ਸ਼੍ਰੀ ਗਊ ਸੇਵਕ ਰਖਸ਼ਕ ਕਮੇਟੀ ਫਗਵਾੜਾ ਵੱਲੋਂ ਸਮੂਹ ਸ਼ਰਧਾਲੂਆਂ ਦੇ ਸਹਿਯੋਗ ਨਾਲ ਸਥਾਨਕ ਆਰੀਆ ਹਾਈ ਸਕੂਲ ਫਗਵਾੜਾ ਵਿਖੇ ਤੇਰਾਂ ਅਪ੍ਰੈਲ ਤੋਂ ਉੱਨੀ ਅਪ੍ਰੈਲ ਤੱਕ ਸ਼੍ਰੀਮਦ ਭਗਵਤ ਕਥਾ ਦਾ ਆਯੋਜਨ ਕੀਤਾ ਜਾ ਰਿਹਾ ਹੈ, ਜਿਸ ਵਿੱਚ ਸ਼੍ਰੀ ਬ੍ਰਿੰਦਾਵਨ ਤੋਂ ਸਵਾਮੀ ਜੀ ਮਹਾਰਾਜ ਰੋਜ਼ਾਨਾ ਹੀ ਸ਼ਾਮ ਛੇ ਵਜੇ ਤੋਂ ਪ੍ਰਭੂ ਇੱਛਾ ਦਾ ਕਥਾ ਰਾਹੀਂ ਸ਼ਰਧਾਲੂਆਂ ਨੂੰ ਨਿਹਾਲ ਕਰਨਗੇ। ਇਸ ਸਮਾਗਮ ਸੰਬੰਧੀ ਕਮੇਟੀ ਵੱਲੋਂ ਸਮੂਹ ਸ਼ਰਧਾਲੂਆਂ ਦੇ ਸਹਿਯੋਗ ਨਾਲ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ। ਇਹ ਸ਼ੋਭਾ ਯਾਤਰਾ ਵੱਖ-ਵੱਖ ਬਾਜ਼ਾਰਾਂ ਦੀ ਪਰਿਕਰਮਾ ਕਰਨ ਉਪਰੰਤ ਵਾਪਸ ਆਰੀਆ ਹਾਈ ਸਕੂਲ ਫਗਵਾੜਾ ਦੀ ਗਰਾਊਂਡ ਵਿਖੇ ਸਮਾਪਤ ਹੋਈ। ਇਸ ਸ਼ੋਭਾ ਯਾਤਰਾ ਦੌਰਾਨ ਜਿੱਥੇ ਸ਼੍ਰੀ ਰਾਧਾ ਕ੍ਰਿਸ਼ਨ ਜੀ ਦੀ ਮੂਰਤੀ ਨੂੰ ਬਹੁਤ ਹੀ ਸੁੰਦਰ ਪਾਲਕੀ ਵਿੱਚ ਸ਼ੋਭਿਤ ਕੀਤਾ ਗਿਆ ਸੀ, ਉੱਥੇ ਹੀ ਭਜਨ ਮੰਡਲੀਆਂ ਵੱਲੋਂ ਪ੍ਰਭੂ ਜੀ ਦੀ ਮਹਿਮਾ ਦਾ ਗੁਣਗਾਨ ਵੀ ਕੀਤਾ ਗਿਆ, ਜਦਕਿ ਕਲਾਕਾਰਾਂ ਵੱਲੋਂ ਵੀ ਸੁੰਦਰ ਸੁੰਦਰ ਝਾਕੀਆਂ ਪੇਸ਼ ਕੀਤੀਆਂ ਗਈਆਂ। ਇਸ ਮੌਕੇ ਪ੍ਰਬੰਧਕਾਂ ਨੇ ਜਿੱਥੇ ਸਮੂਹ ਸ਼ਰਧਾਲੂਆਂ ਨੂੰ ਇਸ ਸਮਾਗਮ ਦੀਆਂ ਹਾਰਦਿਕ ਵਧਾਈਆਂ ਦਿੱਤੀਆਂ, ਉੱਥੇ ਹੀ ਉਹਨਾਂ ਮਿਤੀ ਤੇਰਾਂ ਅਪ੍ਰੈਲ ਤੋਂ ਉੱਨੀ ਅਪ੍ਰੈਲ ਤੱਕ ਕਰਵਾਏ ਜਾ ਰਹੇ ਸਮਾਗਮ ਵਿੱਚ ਸਮੂਹ ਸ਼ਰਧਾਲੂਆਂ ਨੂੰ ਆ ਕੇ ਪ੍ਰਭੂ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਦੀ ਅਪੀਲ ਕੀਤੀ। ਇਸ ਦੌਰਾਨ ਸ਼੍ਰੀਮਤੀ ਅਨੀਤਾ ਸੋਮਪ੍ਰਕਾਸ਼, ਸਾਬਕਾ ਮੇਅਰ ਅਰੁਣ ਖੋਸਲਾ, ਸੰਜੂ ਚਹਿਲ, ਇੰਦਰਜੀਤ ਕਰਵਲ, ਅਰਜੇਸ਼ ਪਲਟਾ, ਵਿਪਨ ਸ਼ਰਮਾ, ਜਤਿੰਦਰ ਬਰਮਾਨੀ, ਇੰਦਰਜੀਤ ਕਾਲੜਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸ਼ਰਧਾਲੂਆਂ ਨੇ ਪਹੁੰਚ ਕੇ ਮੱਥਾ ਟੇਕਿਆ ਤੇ ਗੁਰੂ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ।
ਬਾਂਕੇ ਬਿਹਾਰੀ ਲਾਲ ਕੀ ਜੈ। ਬੜੀ ਖੁਸ਼ੀ ਵਾਲੀ ਗੱਲ ਆ ਕਿ ਸ਼੍ਰੀ ਬਾਂਕੇ ਬਿਹਾਰੀ ਦੀ ਕਿਰਪਾ ਨਾਲ, ਸ਼੍ਰੀ ਠਾਕੁਰ ਜੀ ਦੀ ਕਿਰਪਾ ਨਾਲ, ਰਾਧੇ ਰਾਣੀ ਦੀ ਕਿਰਪਾ ਦੇ ਨਾਲ ਫਗਵਾੜਾ ਦੇ ਵਿੱਚ ਅੱਜ ਤੇਰਾਂ ਅਪ੍ਰੈਲ ਤੋਂ ਉੱਨੀ ਅਪ੍ਰੈਲ ਤੱਕ ਮਹਾਯੱਗ ਸ਼ੁਰੂ ਹੋਣ ਜਾ ਰਿਹਾ, ਜਿਸ ਦੇ ਵਿੱਚ ਪੌਂਡਰਿਕ ਜੀ ਮਹਾਰਾਜ ਵਰਿੰਦਾਵਨ ਵਾਲੇ ਭਗਵਤ ਕਥਾ ਕਰਨਗੇ ਆਰੀਆ ਸਕੂਲ ਵਿਖੇ। ਉਸ ਉਪਲਕਸ਼ ਦੇ ਵਿੱਚ ਅੱਜ ਸ਼ੋਭਾ ਯਾਤਰਾ ਸ਼ੁਰੂ ਹੋ ਰਹੀ ਹੈ, ਜੋ ਸ਼ਹਿਰ ਦੇ ਵੱਖ-ਵੱਖ ਹਿੱਸੇ ਸ਼ੁਰੂ ਹੁੰਦੀ ਹੋਈ ਆਰੀਆ ਸਕੂਲ ਪਹੁੰਚੇਗੀ। ਸ਼ਾਮ ਨੂੰ ਹਰ ਰੋਜ਼ ਪੰਜ ਤੋਂ ਛੇ ਕੀਰਤਨ ਹੋਏਗਾ, ਛੇ ਤੋਂ ਲੈ ਕੇ ਪ੍ਰਭੂ ਇੱਛਾ ਤੱਕ ਭਗਵਤ ਕਥਾ ਦਾ ਪ੍ਰਚਾਰ ਕੀਤਾ ਜਾਊਗਾ। ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਕਿ ਭਗਵਾਨ ਦੀ ਕਥਾ ਦਾ ਆਨੰਦ ਲਓ ਔਰ ਦੂਰਦਰਸ਼ਨ ਦਿਓ। ਸਥਾਨ ਆਰੀਆ ਹਾਈ ਸਕੂਲ, ਨਿੰਮ ਵਾਲਾ ਚੌਕ, ਫਗਵਾੜਾ। ਸ਼੍ਰੀ ਰਾਧੇ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਧੇ। ਸ਼੍ਰੀ ਜੀ ਗਊ ਸੇਵਾ ਸਮਿਤੀ ਵੱਲੋਂ ਤੇਰਾਂ ਅਪ੍ਰੈਲ ਤੋਂ ਉੱਨੀ ਅਪ੍ਰੈਲ ਤੱਕ ਸ਼੍ਰੀ ਭਾਗਵਤ ਕਥਾ ਆਰਿਆ ਸਕੂਲ ਸ਼ਾਮ ਨੂੰ ਛੇ ਤੋਂ ਨੌ ਵਜੇ ਕਰਾਈ ਜਾ ਰਹੀ ਹੈ ਔਰ ਜਿਹਦੇ 'ਚ ਸਾਡੇ ਭਾਗਵਤ ਕਥਾ ਕਰਨ ਪੌਂਡਰੀਕ ਮਹਾਰਾਜ ਜੀ ਆ ਰਹੇ ਆ ਔਰ ਉਹਦੇ ਉਪਲਕਸ਼ ਵਿੱਚ ਅੱਜ ਸ਼- ਆਪਣੇ ਅ, ਮੰਦਰ ਤੋਂ, ਧੋਬੀ ਘਾਟ ਤੋਂ, ਸ਼ਿ- ਸ਼ਿਵ ਮੰਦਰ ਤੋਂ ਆਪਣੀ ਸ਼ੋਭਾ ਯਾਤਰਾ ਸ਼ੁਰੂ ਹੋ ਰਹੀ ਹੈ ਔਰ ਸਾਰੀ ਪਰਿਕਰਮਾ ਕਰਦੀ ਹੋਈ ਆਰਿਆ ਸਕੂਲ ਵਿੱਚ ਸੰਪੰਨ ਹੋਵੇਗੀ। ਸਾਰੇ ਹੀ ਰਾਮ- ਅ, ਪ੍ਰਭੂ ਭਗਤਾਂ ਨੂੰ ਬੇਨਤੀ ਆ ਕਿ ਸਾਰੇ ਹੀ ਸ਼ਾਮ ਨੂੰ ਛੇ ਤੋਂ ਨੌ ਜ਼ਰੂਰ ਪਹੁੰਚੋ ਔਰ ਪ੍ਰਭੂ ਦੀ ਆਸ਼ੀਰਵਾਦ ਪ੍ਰਾਪਤ ਕਰੋ।
ਸ਼ੋਭਾ ਯਾਤਰਾ ਦਾ ਰੂਟ ਪਲਾਨ ਕੀ ਹੈ ਜੀ, ਮਾੜਾ ਜਿਹਾ ਦੱਸ ਦਿਓ।
ਰੂਟ ਜੀ ਤੋਂ ਬੰਗਾ ਰੋਡ, ਬੰਗਾ ਰੋਡ ਤੋਂ ਕੁ- ਕੁਲਥਮ ਸ਼ੂਜ਼ ਤੋਂ ਹੋ ਕੇ ਆਪਣੇ ਅ, ਗਊਸ਼ਾਲਾ ਰੋਡ, ਗਊਸ਼ਾਲਾ ਰੋਡ ਤੋਂ ਆਰਿਆ ਸਕੂਲ ਦੇ ਵਿੱਚ ਸੰਪੰਨ ਹੋਊਗੀ।
ਸ਼੍ਰੀ ਰਾਮ ਜੀ ਸਾਰਿਆਂ ਨੂੰ। ਸਾਰੀ ਸਮੂਹ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਅਸੀਂ ਫਗਵਾੜੇ ਦੇ ਵਿੱਚ ਭਾਗਵਤ ਕਥਾ ਰਖਵਾਉਂਦੇ ਪਏ ਹਾਂ ਤੇਰਾਂ ਅ, ਤਰੀਕ ਤੋਂ ਉੱਨੀ ਤਰੀਕ ਤੱਕ। ਸੋ ਸਾਰਿਆਂ ਨੇ ਕਿਰਪਾ ਕਰਕੇ ਸਾਰਿਆਂ ਨੇ ਕਥਾ ਦੇ ਵਿੱਚ ਪੰਡਾਲ 'ਚ ਪਹੁੰਚਣਾ ਆ। ਜੈ ਸ਼੍ਰੀ ਰਾਮ।